ਸਤਿਨਾਮ ਵਾਹਿਗੁਰੂ ਜੀ। ਪੋਖਿ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰਿ ਨਾਮ। ਮਨ ਬੇਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾ। ਪੋਖਿ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰਿ ਨਾਮ। ਮਨ ਬੇਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾ। ਵਿਖਿਆ ਪੋ ਨਾ ਸਕਈ, ਮਿਲ ਸਾਧੂ ਗੁਣ ਗਾ। ਜੈ ਤੇ ਉਪਜੀ ਤੈ ਮਿਲੀ, ਸਾਚੀ ਪ੍ਰੀਤ ਸਮਾ। ਕਰ ਗੈ ਲੀਨੇ ਪਾਰ ਬ੍ਰਹਮ, ਬਾਹੁੜ ਨਾ ਵਿਛੜੀਆਂ। ਬਾਹਰ ਜਾਉ ਲਖ ਬੇਰੀਆਂ, ਹਰ ਸਜਣ ਅਗਮ ਅਗਾ। ਸਰਮ ਪਈ ਨਾਰਾਇਣ, ਨਾਨਕ ਦਰ ਪਈਆਂ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੈ ਵੇ ਪਰਵਾਹ। ਸਰਮ ਪਈ ਨਾਰਾਇਣ, ਨਾਨਕ ਦਰ ਪਈਆਂ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੈ ਵੇ ਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੇ ਗੁਰ ਸਵਾਰੀ ਸਾਧ ਸੰਗਤ, ਸ੍ਰੇਸ਼ਟ ਭਾਗ ਤੇ ਧੰਨਤਾ ਦੇ ਯੋਗ ਹੋ ਜੋ ਅੰਮ੍ਰਿਤ ਵੇਲੇ ਤੋਂ ਗੁਰੂ ਘਰ ਦੀਆਂ ਹਾਜ਼ਰੀਆਂ ਭਰ ਰਹੇ ਹੋ।
ਸ੍ਰੇਸ਼ਟ ਭਾਗ ਨੇ ਅੰਮ੍ਰਿਤ ਵੇਲੇ ਤੋਂ ਬਾਣੀ ਨਿਤਨੇਮ ਦੇ ਪਾਠ ਉਪਰੰਤ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ ਮਨ ਬਿਸਰਾਮ ਸੁਖਮਨੀ ਸਾਹਿਬ ਦੇ ਜਾਪ ਆਪ ਜੀ ਨੇ ਸਰਵਣ ਕੀਤੇ ਨੇ, ਬਾਰਾਂ ਮਾਹ ਦੇ ਪਾਠ ਸਰਵਣ ਕੀਤੇ ਨੇ। ਪਿਛਲਾ ਮਹੀਨਾ ਮੱਘਰ ਦਾ ਚੜ੍ਹਿਆ, ਉਹਦੀ ਸਮਾਪਤੀ ਹੋਈ ਹੈ। ਮੱਘਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਆਂ। ਅੱਜ ਦਾ ਮਹੀਨਾ ਜੋ ਪ੍ਰਾਰੰਭ ਹੋਇਆ ਹੈ, ਪੋਹ ਦਾ ਮਹੀਨਾ ਪ੍ਰਾਰੰਭ ਹੋਇਆ ਹੈ। ਅੱਜ ਦੇ ਮਹੀਨੇ ਦੇ ਵਿੱਚ ਜੋ ਮੇਰੇ ਮਾਲਕ ਦਾ ਉਪਦੇਸ਼ ਹੈ ਗੁਰੂ ਪਾਤਸ਼ਾਹ ਦਾ, ਮਰਜ਼ ਸਮਝਾਉਣਾ ਕਰਦੇ ਨੇ ਕਿ ਭਲਿਆ ਉਹਨਾਂ ਨੂੰ ਪੋਹ ਦੇ ਮਹੀਨੇ ਦੇ ਵਿੱਚ ਤੁਖਾਰ, ਕੱਕਰ, ਬਰਫ਼ ਨਹੀਂ ਵਿਆਪਦੀ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਆ ਬੈਠਦਾ ਹੈ, ਭਾਵ ਕਿ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਵਾਸਾ ਹੋ ਜਾਏ, ਉਹ ਤਾਂ ਹੋਏਗਾ ਜੇ ਨਾਮ ਹੋਏਗਾ। ਜੇ ਨਾਮ ਨਹੀਂ ਤਾਂ ਪਰਮਾਤਮਾ ਦਾ ਵਾਸਾ ਨਹੀਂ। ਤਾਂ ਪਰਮਾਤਮਾ ਪ੍ਰਾਪਤੀ ਵਾਸਤੇ ਨਾਮ ਹਿਰਦੇ ਵਿੱਚ ਵਸ ਜਾਏ, ਇਹਦੇ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਦੇ ਹਨ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮਾਤਮਾ ਦਾ ਵਾਸਾ ਹਿਰਦੇ ਵਿੱਚ ਆ ਜਾਏਗਾ, ਨਾਮ ਤੇਰੇ ਹਿਰਦੇ ਦੇ ਵਿੱਚ ਵਸ ਜਾਏਗਾ, ਜਦੋਂ ਤੂੰ ਪ੍ਰੇਮ ਦੇ ਨਾਲ ਉਸ ਮਾਲਕ ਦੇ ਨਾਮ ਨੂੰ ਜਪਣਾ ਕਰੇਗਾ। ਤੋ ਅੱਜ ਦੇ ਮਹੀਨੇ ਦੇ ਵਿੱਚ ਸੋ ਮਹਾਰਾਜ ਦਾ ਸੰਦੇਸ਼ ਵੀ ਇਹੀ ਹੈ। ਮਹਾਰਾਜ ਕਹਿੰਦੇ ਭਲਿਆ ਨਾਮ ਨੂੰ ਸਿਮਰਨੀ, ਨਾਮ ਨੂੰ ਜਪੀ। ਜਿਨ੍ਹਾਂ ਦਾ ਮਨ ਪਰਮਾਤਮਾ ਦੇ ਚਰਨਾਂ ਦੇ ਨਾਲ ਬੰਨ੍ਹਿਆ ਗਿਆ, ਜਿਨ੍ਹਾਂ ਦੇ ਮਨ ਵਿੱਚ ਇਹ ਹੈ ਕਿ ਮਾਲਕ ਤੇਰੇ ਦੀਦਾਰੇ ਹੋ ਜਾਣ, ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹ। ਉਹ ਹਰੇਕ ਸਵਾਸ ਦੇ ਦੁਆਰਾ ਪਰਮਾਤਮਾ ਦੇ ਦਰਸ਼ਨਾਂ ਨੂੰ ਲੋਚਦੇ ਨੇ। ਉਹ ਆਖਦੇ ਨੇ ਕਿ ਮਾਲਕ ਤੇਰੇ ਦੀਦਾਰਨ ਹੋ ਜਾਣ, ਦਰਸ਼ਨ ਦੇਖ ਜਿਵਾਂ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ, ਇਹ ਬੇਨੰਤੀ ਸੁਣ ਪ੍ਰਭ ਮੇਰੇ ਦੇ ਨਾਮ ਕਰ ਆਪਣੇ ਚੇਰੇ। ਚੇਰੇ ਦਾ ਭਾਵ ਸੇਵਕ।
ਕਿ ਗੁਰੂ ਦੇ ਦਰ ਤੇ ਹੈ ਸੇਵਕ, ਗੁਰੂ ਦੇ ਦਰ ਤੇ ਹੈ ਸਿੱਖਾ, ਗੁਰੂ ਦੇ ਦਰ ਤੇ ਹੈ ਭਗਤਾ, ਤੇਰੀ ਅਰਦਾਸ ਇਹ ਹੋਏ ਕਿ ਐ ਮਾਲਕ ਤੇਰੇ ਦੀਦਾਰੇ ਬਖਸ਼ਿਸ਼ ਹੋ ਜਾਣ, ਤੇਰੇ ਮਿਲਾਪ ਬਖਸ਼ਿਸ਼ ਹੋ ਜਾਏ। ਮਹਾਰਾਜ ਕਹਿੰਦੇ ਉਹਦੇ ਵਾਸਤੇ ਤੈਨੂੰ ਬੇਨਤੀ ਮਾਲਕ ਦੇ ਚਰਨਾਂ ਤੇ ਕਰਨੀ ਪਏਗੀ। ਜਿਸ ਤਰ੍ਹਾਂ ਬਬੀਹਾ ਦਿਨ ਰਾਤ ਕੂਕਦਾ ਹੈ, ਬਬੀਹਾ ਪ੍ਰਿਉ ਪ੍ਰਿਉ ਕਰੇ ਜਲ ਨਿਧ ਪ੍ਰੇਮ ਪਿਆਰ, ਬਬੀਹਾ ਪ੍ਰਿਉ ਪ੍ਰਿਉ ਕਰੇ ਜਲ ਨਿਧ ਪ੍ਰੇਮ ਪਿਆਰ। ਕਹਿੰਦੇ ਉਹ ਦਿਨ ਰਾਤ ਪੁਕਾਰ ਕਰਦਾ ਹੈ ਕਿ ਮਾਲਕ ਕਿਤੇ ਵਰਖਾ ਹੋ ਜਾਏ। ਕਹਿੰਦੇ ਉਹ ਸਮਾਂ ਆਉਂਦਾ ਹੈ ਜਦੋਂ ਫਿਰ ਵਰਖਾ ਦੀ ਸਵੰਤੀ ਬੂੰਦ ਉਹਦੇ ਮੁਖ ਵਿੱਚ ਪੈਂਦੀ ਹੈ ਤਾਂ ਉਹਦੀ ਪਿਆਸ ਜਿਹੜੀ ਹੈ ਬੁਝ ਜਾਂਦੀ ਹੈ। ਥੋੜ੍ਹੀ ਆਵਾਜ਼ ਕਰਿਓ ਅੰਦਰਲੀ। ਉਹਦੀ ਪਿਆਸ ਬੁਝ ਜਾਂਦੀ ਹੈ। ਕਹਿੰਦੇ ਇਸੇ ਤਰ੍ਹਾਂ ਤੂੰ ਦਿਨ ਰਾਤ ਮਾਲਕ ਦੇ ਚਰਨਾਂ ਵਿੱਚ ਪੁਕਾਰ ਕਰ, ਬੇਨਤੀ ਕਰ, ਕਦੇ ਨਾ ਕਦੇ ਤਾਂ ਮਾਲਕ ਤੈਨੂੰ ਦੀਦਾਰੇ ਬਖਸ਼ਿਸ਼ ਕਰੇਗਾ, ਤੇਰੀ ਅਰਦਾਸ ਉਹਦੇ ਦਰ ਤੇ ਕਬੂਲ ਹੋ ਜਾਏਗੀ। ਕਿਉਂਕਿ ਜਦੋਂ ਉਹਦਾ ਜਨ ਉਹਦਾ ਸੇਵਕ ਬਣ ਗਿਆ ਤੂੰ, ਕਹਿੰਦੇ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਤਾਂ ਇਸ ਤਰ੍ਹਾਂ ਤੇਰੀ ਕੀਤੀ ਹੋਈ ਅਰਦਾਸ ਹੈ ਭਲਿਆ ਬਿਰਥੀ ਨਹੀਂ ਜਾਏਗੀ। ਜਦੋਂ ਇਸ ਤਰ੍ਹਾਂ ਭਾਵਨਾ ਦੇ ਨਾਲ ਗੁਰੂ ਦੇ ਦਰ ਤੇ, ਮਾਲਕ ਦੇ ਦਰ ਤੇ ਅਰਦਾਸ ਕਰੇਗਾ ਤਾਂ ਮਾਲਕ ਕਹਿੰਦੇ ਆ ਮਹੀਨਿਆਂ ਦੇ ਵਿੱਚ ਉਹਨੂੰ ਕੱਕਰ ਪਾਲਾ ਨਹੀਂ ਵਿਆਪਦਾ। ਹੁਣ ਯਾਦ ਰੱਖਣਾ ਕਿ ਜਦੋਂ ਜ਼ਿਆਦਾ ਠੰਡ ਹੋਵੇ, ਪੋਹ ਦਾ ਮਹੀਨਾ ਹੋਵੇ, ਇਹ ਦੂਸਰਾ ਮਹੀਨਾ ਹੈ ਠੰਡ ਦਾ। ਕਹਿੰਦੇ ਠੰਡ ਇਤਨੀ ਕੁ ਵਰ੍ਹਦੀ ਹੈ ਕਿ ਬਨਸਪਤੀ, ਜੀਵ ਜੰਤੂ ਜਿਤਨੇ ਨੇ ਸਭ ਪ੍ਰਭਾਵਿਤ ਹੁੰਦੇ ਨੇ। ਇਸ ਤੋਂ ਬਚਣ ਦੇ ਵਾਸਤੇ ਕੋਈ ਨਾ ਕੋਈ ਸਹਾਰਾ ਲਿਆ ਜਾਂਦਾ ਹੈ, ਓਟ ਆਸਰਾ ਲਿਆ ਜਾਂਦਾ ਹੈ। ਪਰ ਮਹਾਰਾਜ ਕਹਿੰਦੇ ਆ ਭਲਿਆ ਤੂੰ ਵੀ ਓਟ ਆਸਰਾ ਲਈ। ਤਾਂ ਓਟ ਆਸਰਾ ਲੈਣਾ ਕਿਹਦਾ? ਜਿਸ ਤਰ੍ਹਾਂ ਕੋਈ ਜੀਵ ਓਟ ਆਸਰਾ ਲੈਂਦਾ ਹੈ ਕਿ ਠੰਡ ਤੋਂ ਬਚਣ ਦੇ ਵਾਸਤੇ ਉਹ ਕੋਈ ਨਾ ਕੋਈ ਉਪਾਅ ਲੱਭਦਾ ਹੈ। ਘਰਾਂ ਦੇ ਵਿੱਚ ਹੀਟਰ ਆ ਗਏ ਨੇ, ਹੋਰ ਕਈ ਪ੍ਰਕਾਰ ਦੀਆਂ ਚੀਜ਼ਾਂ ਆ ਗਈਆਂ ਨੇ ਜਿਨ੍ਹਾਂ ਦੇ ਨਾਲ ਬੰਦੇ ਨੂੰ ਨਿੱਘ ਪ੍ਰਾਪਤ ਹੋ ਜਾਏ। ਕਹਿੰਦੇ ਇਸੇ ਤਰ੍ਹਾਂ ਜੀਵ ਜੰਤੂ ਨੇ ਉਹ ਆਪਣਾ ਸਹਾਰਾ ਲੱਭਦੇ ਨੇ ਕਿ ਠੰਡ ਤੋਂ ਬਚਿਆ ਜਾ ਸਕੇ। ਬਨਸਪਤੀ ਕਈ ਤਾਂ ਉਹਦੀ ਲਪੇਟ ਤੇ ਆ ਜਾਂਦੇ ਨੇ, ਜਿਹੜੇ ਲਪੇਟ ਤੇ ਆ ਗਏ ਉਹ ਮੁੜ ਕੇ ਹਰੇ ਨਹੀਂ ਹੁੰਦੇ, ਪੱਤਝੜ ਦੀ ਪ੍ਰਾਰੰਭਤਾ ਹੋ ਜਾਂਦੀ। ਕਹਿੰਦੇ ਇਸੇ ਤਰ੍ਹਾਂ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਮਾਲਕ ਦਾ ਨਾਮ ਨਹੀਂ, ਉਹਨਾਂ ਨੂੰ ਤੁਖਾਰ, ਕੱਕਰ, ਪਾਲਾ, ਮਾਇਆ ਰੂਪੀ ਕੱਕਰ ਜਿਹੜਾ ਹੈ ਵਿਆਪਦਾ।
ਚਾਹੇ ਉਹ ਜਿਤਨੀਆਂ ਮਰਜ਼ੀ ਸੁੱਖ ਸਹੂਲਤਾਂ ਮਾਣਨ, ਜਿਤਨਾ ਮਰਜ਼ੀ ਐਸ਼ੋ ਆਰਾਮ ਦੀ ਜ਼ਿੰਦਗੀ ਹੋਵੇ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਸ਼ਤ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਵਿਦਾਸ ਕਹਿੰਦਾ ਜਿਤਨਾ ਮਰਜ਼ੀ ਬੰਦਿਆ ਰਾਜ ਭਾਗ ਤੇਰੇ ਤੋਂ ਹੋਏ, ਜਿਤਨਾ ਮਰਜ਼ੀ ਧਨ ਦੌਲਤ ਹੋਏ, ਕਹਿੰਦੇ ਤੇਰੀ ਹਾਲਤ ਵੀ ਉਸ ਰਾਜੇ ਦੀ ਤਰ੍ਹਾਂ ਜਿਹੜਾ ਸੁਪਨੇ ਦੇ ਵਿੱਚ ਭਿਖਾਰੀ ਬਣਿਆ। ਜਦੋਂ ਭਿਖਾਰੀ ਬਣਿਆ ਤਾਂ ਜਦੋਂ ਅੱਖਾਂ ਖੋਲ੍ਹੀਆਂ ਉਹ ਆਖਦਾ ਹੈ, ਰੱਬਾ ਸ਼ੁਕਰ ਹੈ ਸੁਪਨਾ ਕਿਤੇ ਸੱਚ ਨਹੀਂ ਸੀ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਸ਼ਤ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਜਿੰਨੀ ਦੇਰ ਤੱਕ ਸੁਪਨਾ ਸੀ ਉਨੀ ਦੇਰ ਤੱਕ ਮਾਲਕ ਦੇ ਚਰਨਾਂ ਤੇ ਅਰਦਾਸਾਂ ਹੈ, ਮਾਲਕ ਮੈਂ ਕਿੱਥੇ ਫਸ ਗਿਆ, ਆਖੇ ਮੈਂ ਰਾਜੇ ਤੋਂ ਭਿਖਾਰੀ ਬਣ ਗਿਆ, ਮੈਂ ਦਰਾਂ ਦਰਾਂ ਤੇ ਮੰਗਦਾ ਫਿਰਦਾ। ਕਹਿੰਦੇ ਜਦੋਂ ਸੁਪਨਾ ਖੁੱਲ੍ਹਦਾ ਉਹ ਰੱਬ ਦਾ ਸ਼ੁਕਰਾਨਾ ਕਰਦਾ ਕਿ ਮੈਂ ਤਾਂ ਆਪਣੇ ਰਾਜ ਸਿੰਘਾਸਨ ਤੇ ਹਾਂ, ਮੈਂ ਮੇਰੇ ਕੋਲ ਰਾਜ ਭਾਗ ਹੈ, ਹੋਣ ਦੇ ਬਾਵਜੂਦ ਵੀ ਉਹਨੂੰ ਭੁਲੇਖਾ ਲੱਗ ਗਿਆ। ਐ ਬੰਦਿਆ, ਜਦੋਂ ਤੇਰੀਆਂ ਵੀ ਅੱਖਾਂ ਖੁੱਲ੍ਹਣੀਆਂ ਨੇ ਨਾ, ਜਦੋਂ ਮੌਤ ਆ ਗਈ, ਜਿਸ ਵੇਲੇ ਦੂਤ ਲੈਣ ਵਾਸਤੇ ਆਏ, ਜਦੋਂ ਮੌਤ ਦਾ ਬੁਲਾਵਾ ਆਇਆ, ਜਮਕਾਲ ਸਹੇ ਸਿਰ ਡੰਡਾ ਹੈ। ਕਹਿੰਦੇ ਜਦੋਂ ਮੌਤ ਦਾ ਬੁਲਾਵਾ ਆ ਗਿਆ ਉਸ ਵੇਲੇ ਤੇਰੀਆਂ ਅੱਖਾਂ ਖੁੱਲ੍ਹ ਜਾਣੀਆਂ, ਤੂੰ ਆਖਣਾ ਹੈ ਕਿ ਭਲਿਆ ਮੈਂ ਕੀਤਾ ਹੀ ਕੁਛ ਨਹੀਂ। ਉਸ ਵੇਲੇ ਆਖਣਾ ਹੈ ਮਾਲਕ ਮੈਨੂੰ ਥੋੜ੍ਹਾ ਸਮਾਂ ਦੇ ਦੇ। ਸਾਡੀਆਂ ਅੱਖਾਂ ਹੁੰਦਿਆਂ ਹੋਇਆਂ ਵੀ ਅਸੀਂ ਸੁੱਤੇ ਪਏ ਨੇ, ਗਾਫਲ ਨਹੀਂ ਨੀਂਦ ਬੰਦਾ ਸੁੱਤਾ ਹੋਇਆ, ਪਰ ਅੱਖਾਂ ਖੁੱਲ੍ਹਣੀਆਂ ਉਦੋਂ ਹੈ ਜਦੋਂ ਮਾਲਕ ਦਾ ਬੁਲਾਵਾ ਆ ਗਿਆ। ਕਰ ਕਰ ਇਹੋ ਪਹੁੰਚਾ ਸਦੜੇ ਨਿਤ ਪਵਨ ਸੱਦਣ ਹਾਰਾ ਸਿਮਰੀਏ। ਉਹਨੇ ਇੱਕ ਦਿਨ ਆਵਾਜ਼ ਤੈਨੂੰ ਮਾਰਨੀ ਜ਼ਰੂਰ ਹੈ। ਬੰਦਿਆ ਸੰਸਾਰ ਛੱਡ ਕੇ, ਪਰਿਵਾਰ ਛੱਡ ਕੇ, ਮਹਿਲ ਮਾੜੀਆਂ ਛੱਡ ਕੇ, ਧਨ ਦੌਲਤ ਛੱਡ ਕੇ ਤੈਨੂੰ ਜਾਣਾ ਜ਼ਰੂਰ ਪੈਣਾ। ਕਹਿੰਦੇ ਜਦੋਂ ਉਹਨੇ ਆਵਾਜ਼ ਮਾਰੀ ਨਾ, ਫਿਰ ਤੂੰ ਵਾਪਸ ਨਹੀਂ ਆ ਸਕਦਾ। ਜਦੋਂ ਮਾਲਕ ਦੀ ਆਵਾਜ਼ ਆ ਗਈ, ਜਦੋਂ ਮੌਤ ਦਾ ਬੁਲਾਵਾ ਆ ਗਿਆ। ਸੋ ਮਹਾਰਾਜ ਆਖਦੇ ਹਨ ਉਹਨਾਂ ਨੂੰ ਪੋਹ ਨਹੀਂ ਵਿਆਪਦੇ, ਉਹਨਾਂ ਨੂੰ ਕੱਕਰ ਨਹੀਂ ਵਿਆਪਦਾ। ਮਾਇਆ ਰੂਪੀ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਮਾਲਕ ਦਾ ਨਾਮ ਵਸਦਾ ਹੈ, ਜਿਨ੍ਹਾਂ ਨੂੰ ਮਾਲਕ ਆਪਣੇ ਕੰਠ ਨਾਲ ਲਾ ਲੈਂਦਾ ਹੈ। ਪੋਖਿ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰਿ ਨਾਹੁ, ਮਨ ਬੇਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾ। ਕਿਉਂਕਿ ਉਹਨਾਂ ਦਾ ਮਨ ਪਰਮਾਤਮਾ ਦੇ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ। ਉਹ ਦਿਨ ਰਾਤ ਮਾਲਕ ਦੇ ਦਰਸ਼ਨਾਂ ਵਾਸਤੇ ਅਰਦਾਸ ਬੇਨਤੀ ਕਰਦੇ ਰਹਿੰਦੇ ਨੇ। ਕਹਿੰਦੇ ਇਸ ਕਰਕੇ ਮਾਇਆ ਰੂਪੀ ਕੱਕਰ, ਮਾਇਆ ਰੂਪੀ ਪਾਲਾ ਉਹਨਾਂ ਨੂੰ ਨਹੀਂ ਵਿਆਪਦਾ। ਦੂਸਰਾ ਕਹਿੰਦੇ ਕੋਈ ਨਾ ਕੋਈ ਬੰਦਾ ਸਹਾਰਾ ਲੈਂਦਾ ਹੈ।
ਕਿਸੇ ਨੂੰ ਮਾਤਾ ਪਿਤਾ ਦਾ ਸਹਾਰਾ, ਕਿਸੇ ਨੂੰ ਆਪਣੇ ਮਿੱਤਰਾਂ ਦਾ ਸਹਾਰਾ, ਕਿਸੇ ਨੂੰ ਸੰਗੀ ਦਾ, ਕਿਸੇ ਨੂੰ ਰਿਸ਼ਤੇਦਾਰਾਂ ਦਾ, ਕੋਈ ਕਿਸੇ ਦਾ ਸਹਾਰਾ ਲੈ ਕੇ ਜੀਵਨ ਦਾ ਸਫ਼ਰ ਤੈਅ ਕਰਦਾ। ਕਹਿੰਦੇ ਪਰ ਜਦੋਂ ਉਹੀ ਧੋਖਾ ਦੇ ਜਾਣ, ਜਦੋਂ ਉਹੀ ਸੰਗੀ ਜਿਹਦੇ ਨਾਲ ਮਿੱਤਰਤਾ ਧੋਖਾ ਦੇ ਜਾਏ, ਕਹਿੰਦੇ ਇਸੇ ਤਰ੍ਹਾਂ ਰੱਬ ਦਾ ਪਿਆਰਾ ਉਹ ਵੀ ਸਹਾਰਾ ਲੈਂਦਾ ਹੈ, ਉਹ ਸਹਾਰਾ ਲੈਂਦਾ ਹੈ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾ। ਕਹਿੰਦੇ ਉਹ ਸਹਾਰਾ ਲੈਂਦਾ ਹੈ ਮਾਲਕ ਦਾ। ਭਗਤਾਂ ਕੀ ਟੇਕ ਤੂੰ ਸੰਤਾਂ ਕੀ ਓਟ ਤੂੰ ਸੱਚਾ ਸਿਰਜਣਹਾਰ। ਉਹ ਸਹਾਰਾ ਲੈਂਦਾ ਹੈ, ਉਹ ਅਰਦਾਸ ਕਰਦਾ ਹੈ ਮਾਲਕ ਦੇ ਚਰਨਾਂ ਤੇ। ਜਿਸ ਤਰ੍ਹਾਂ ਸੈਦ ਖਾਂ ਦਿੱਲੀ ਤੋਂ ਤੁਰਿਆ ਔਰੰਗਜ਼ੇਬ ਦੇ ਦਰ ਤੋਂ, ਆਖਣ ਲੱਗਾ ਕਿ ਮੈਂ ਗੁਰੂ ਗੋਬਿੰਦ ਸਿੰਘ ਨੂੰ ਜਿੰਦਾ ਜਾਂ ਮੁਰਦਾ ਤੇਰੇ ਕੋਲ ਲਿਆ ਕੇ ਖੜ੍ਹਾ ਕਰ ਦਿਆਂਗਾ। ਗੁਰੂ ਗੋਬਿੰਦ ਸਿੰਘ ਨੂੰ ਅਨੰਦਪੁਰ ਵਾਲੇ ਗੁਰੂ ਨੂੰ ਲਿਆ ਕੇ ਤੇਰੇ ਚਰਨਾਂ ਵਿੱਚ ਰੱਖ ਦਿਆਂਗਾ, ਜਾਂ ਜਿੰਦਾ ਲਿਆਵਾਂਗਾ ਜਾਂ ਮੁਰਦਾ ਲਿਆਵਾਂਗਾ, ਮੈਂ ਬਚਨ ਕਰਦਾ ਹਾਂ। ਸੈਦ ਖਾਂ ਚੜ੍ਹਦੀ ਜਵਾਨੀ ਦੀ ਉਮਰ, ਦਸ ਹਜ਼ਾਰ ਫੌਜ ਲੈ ਕਰਕੇ ਤੁਰਿਆ, ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ ਦਿੱਲੀ ਤੋਂ। ਰਾਸਤੇ ਦੇ ਵਿੱਚ ਪਿੰਡ ਸਦੌੜਾ ਸਡੋ ਸਡੋਰਾ ਪਿੰਡ ਆਇਆ। ਸਡੋਰਾ ਪਿੰਡ ਜਿਹਦੇ ਵਿੱਚ ਉਹਦੀ ਭੈਣ ਵਿਆਹੀ ਹੋਈ ਸੀ ਨਸੀਰਾ। ਆਖਣ ਲੱਗਾ ਉਹਦਾ ਆਸ਼ੀਰਵਾਦ ਲੈ ਜਾਵਾਂ ਕਿ ਮੈਂ ਨੇਕ ਕੰਮ ਕਰਨ ਜਾ ਰਿਹਾ, ਮੈਂ ਅਨੰਦਪੁਰ ਵਾਲੇ ਗੁਰੂ ਨੂੰ ਫੜਨ ਜਾ ਰਿਹਾ, ਆਪਣੀ ਭੈਣ ਦਾ ਆਸ਼ੀਰਵਾਦ ਲੈ ਜਾਵਾਂ। ਸਡੋਰੇ ਦੀ ਧਰਤੀ 'ਤੇ ਪਹੁੰਚਿਆ ਹੈ। ਭੈਣ ਨੇ ਜਦੋਂ ਦੇਖਿਆ ਮੇਰਾ ਭਰਾ ਆਇਆ, ਬੜੀ ਖੁਸ਼ ਹੋਈ, ਬੜਾ ਲੋ ਲਸ਼ਕਰ। ਲੋਕਾਂ ਨੇ ਦੱਸਿਆ, ਨਗਰ ਵਾਲਿਆਂ ਨੇ ਦੱਸਿਆ, ਨਸੀਰਾ ਤੇਰਾ ਭਰਾ ਸੈਦ ਖਾਂ ਬੜਾ ਅਹਿਲਕਾਰ ਬਣਿਆ ਹੈ, ਬੜੀ ਫੌਜ ਹੈ ਉੱਤੋਂ, ਉਹਦਾ ਤਾਂ ਠਾਠ ਬਾਠ ਬਾਦਸ਼ਾਹ ਦੀ ਤਰ੍ਹਾਂ ਹੈ, ਉਹਦੇ ਕੋਲ ਇਤਨੀ ਸੈਨਾ, ਦਸ ਹਜ਼ਾਰ ਫੌਜ ਲੈ ਕੇ ਆਇਆ। ਹੁਣ ਕਿਸੇ ਨਗਰ 'ਤੇ ਦਸ ਹਜ਼ਾਰ ਫੌਰ ਆ ਫੌਜ ਆ ਜਾਵੇ, ਉਹ ਫੁੱਲੇ ਸਮਾਏਗਾ। ਨਸੀਰਾਂ ਬੜੀ ਖੁਸ਼ ਹੋਈ ਕਿ ਮੇਰਾ ਭਰਾ ਆ ਰਿਹਾ। ਤਾਂ ਜਦੋਂ ਭਰਾ ਨੂੰ ਦੇਖਿਆ ਹੈ, ਗਲਵੱਕੜੀ ਵਿੱਚ ਲੈ ਲਿਆ। ਹੁਣ ਭਰਾ ਛੋਟਾ ਸੀ, ਆਖਣ ਲੱਗੀ ਭੈਣੇ, ਆਖਣ ਲੱਗਾ ਭੈਣੇ ਕਿ ਪ੍ਰਸ਼ਾਦਾ ਨਹੀਂ ਛਕਾਏਂਗੇ? ਭੈਣ ਦੀਆਂ ਅੱਖਾਂ ਤੋਂ ਜਲ ਵਹਿ ਤੁਰਿਆ, ਵੀਰਿਆ ਇਤਨੇ ਚਿਰਾਂ ਬਾਅਦ ਦੇਖਿਆ, ਆਪਣੇ ਭਰਾ ਨੂੰ ਤਾਂ ਦੇਖ ਲਵਾਂ, ਇਤਨੇ ਚਿਰਾਂ ਬਾਅਦ ਮੇਰਾ ਭਰਾ ਮੇਰੇ ਕੋਲ ਆਇਆ ਹੈ, ਇਤਨਾ ਵੱਡਾ ਬਾਦਸ਼ਾਹ ਬਣ ਗਿਆ, ਇਤਨੀ ਫੌਜ ਰੱਖੀ ਹੋਈ ਕਿ ਮੈਂ ਆਪਣੇ ਭਰਾ ਦੇ ਅੱਜ ਦੀਦਾਰੇ ਤਾਂ ਕਰ ਲਵਾਂ, ਆਪਣੇ ਭਰਾ ਨੂੰ ਮਿਲ ਤਾਂ ਲਵਾਂ, ਪਤਾ ਨਹੀਂ ਫਿਰ ਮੁੜ ਕੇ ਮਿਲਣਾ ਹੈ ਕਿ ਨਹੀਂ ਮਿਲਣਾ, ਕਿਉਂਕਿ ਕਿਤਨੇ ਚਿਰਾਂ ਬਾਅਦ ਤੂੰ ਅੱਜ ਆਇਆ ਹੈ।
ਤਾਂ ਭਰਾ ਨੇ ਆਖਿਆ, ਭੈਣੇ ਪ੍ਰਸ਼ਾਦਾ ਨਹੀਂ ਛਕਾਏਂਗੀ ਕਿ ਦਰ ਦੇ ਬਾਹਰ ਹੀ ਖੜੇ ਰੱਖੇਂਗੀ? ਭੈਣ ਨੇ ਆਖਿਆ, ਕਿਉਂ ਵੀਰਿਆ? ਕਿ ਮੈਂ ਆਪਣੇ ਹੱਥਾਂ ਨਾਲ ਆਪਣੇ ਵੀਰ ਨੂੰ ਅੱਜ ਪ੍ਰਸ਼ਾਦਾ ਛਕਾਵਾਂਗੀ। ਮੈਂ ਤਾਂ ਬੜੀ ਦੇਰ ਤੋਂ ਜਿਹੜੀ ਹੈ ਆਪਣੇ ਭਰਾ ਦੇ ਦਰਸ਼ਨਾਂ ਵਾਸਤੇ, ਤੇਰੇ ਦਰਸ਼ਨਾਂ ਵਾਸਤੇ ਵੀਰਿਆ ਮਨ ਵਿੱਚ ਸੀ ਕਿ ਕਦੋਂ ਮੇਰਾ ਭਰਾ ਮੈਨੂੰ ਆ ਕੇ ਮਿਲੇਗਾ, ਕਦੋਂ ਮੈਂ ਆਪਣੇ ਭਰਾ ਨੂੰ ਗਲਵੱਕੜੀ ਪਾਵਾਂਗੀ। ਅੱਜ ਮੇਰਾ ਭਰਾ ਮੇਰੇ ਸਾਹਮਣੇ ਹੈ, ਮੈਂ ਕਿਉਂ ਨਾ ਆਪਣੇ ਵੀਰ ਨੂੰ ਪ੍ਰਸ਼ਾਦਾ ਛਕਾਵਾਂ। ਹੁਣ ਜਦੋਂ ਪ੍ਰਸ਼ਾਦਾ ਪਕਾਉਣਾ ਪ੍ਰਾਰੰਭ ਕੀਤਾ ਹੈ ਨਾ, ਤਾਂ ਭੈਣ ਨੇ ਆਖਿਆ, ਵੀਰ ਚੱਲਿਆ ਕਿੱਧਰ? ਆਖਣ ਲੱਗਾ, ਇੱਧਰ ਕੋਈ ਅਨੰਦਪੁਰ ਵਾਲਾ ਗੁਰੂ ਹੈ, ਗੱਦੀ ਵੀ ਲਾਉਂਦਾ, ਤਖਤ ਵੀ ਰੱਖਿਆ ਹੋਇਆ, ਸੈਨਾ ਵੀ ਰੱਖੀ ਹੋਈ ਹੈ। ਔਰੰਗਜ਼ੇਬ ਦਾ ਹੁਕਮ ਹੈ ਉਹਨੂੰ ਜਿੰਦਾ ਜਾਂ ਮੁਰਦਾ ਪਕੜ ਕੇ ਮੇਰੇ ਕੋਲ ਲੈ ਕਰਕੇ ਆ। ਨਸੀਰਾਂ ਨੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਂ ਸੁਣਿਆ ਹੈ ਤਾਂ ਹੈਰਾਨ ਰਹਿ ਗਈ, ਭਲਿਆ ਤੈਨੂੰ ਕੀ ਹੋਇਆ, ਤੂੰ ਉਹ ਅਨੰਦਪੁਰ ਵਾਲੇ ਗੁਰੂ ਨੂੰ ਪਕੜਨ ਜਾ ਰਿਹਾ? ਕਹਿੰਦਾ, ਹਾਂ, ਮੈਂ ਬਚਨ ਕਰਕੇ ਆਇਆ। ਹੁਣ ਜਿਸ ਵੇਲੇ ਭੈਣ ਨੇ ਇਹ ਸੁਣਿਆ ਕਿ ਅਨੰਦਪੁਰ ਵਾਲੇ ਗੁਰੂ ਨੂੰ ਜਿਹੜਾ ਹੈ ਪਕੜਨ ਵਾਸਤੇ ਜਾ ਰਿਹਾ, ਆਖ ਦਿੱਤਾ ਹੈ ਕਿ ਭਰਾ ਮੇਰੀ ਗੱਲ ਮੰਨ, ਮੈਂ ਤੇਰੀ ਵੱਡੀ ਭੈਣ ਹੈ, ਉਹ ਰੱਬ ਦਾ ਰੂਪ ਹੈ, ਉਹ ਅੱਲਾ ਦਾ ਨੂਰ ਹੈ ਜਿਹਨੂੰ ਪਕੜਨ ਵਾਸਤੇ ਜਾ ਰਿਹਾ। ਮੁੱਕਦੀ ਗੱਲ ਸਾਧ ਸੰਗਤ ਨੇ ਭੈਣ ਦੀ ਗੱਲ ਨਾ ਮੰਨੀ, ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ। ਇਧਰੋਂ ਭੈਣ ਨੇ ਅਰਦਾਸ ਕਰ ਦਿੱਤੀ ਕਿ ਮਾਲਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰਾ ਭਰਾ ਜੋ ਆਪ ਜੀ ਨੂੰ ਪਕੜਨ ਦੇ ਵਾਸਤੇ ਆ ਰਿਹਾ, ਭੁਲੇਖਾ ਪਿਆ ਹੋਇਆ, ਮਹਾਰਾਜ ਮੇਰੇ ਵੀਰ ਨੂੰ ਮਾਰਿਓ ਨਾ, ਬਖਸ਼ ਦਿਓ, ਇਹਨੂੰ ਨਾਮ ਦੀ ਦਾਤ ਬਖਸ਼ ਦਿਓ। ਇਸ ਤਰ੍ਹਾਂ ਭੈਣ ਨੇ ਅਰਦਾਸ ਕੀਤੀ। ਆਪਾਂ ਬਚਨ ਪੜ੍ਹਿਆ ਨਾ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਉਹ ਅਰਦਾਸ ਜਿਹੜੀ ਸਿੱਧੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਪਹੁੰਚੀ ਹੈ। ਇੱਧਰੋਂ ਜੰਗ ਦਾ ਮੈਦਾਨ, ਅਨੰਦਪੁਰ ਦੀ ਧਰਤੀ, ਉੱਥੇ ਜਾ ਕਰਕੇ ਜਦੋਂ ਪਤਾ ਲੱਗਿਆ ਕਿ ਗਿਣਤੀ ਦੇ ਸਿੱਖ ਨੇ, ਬੜਾ ਹੱਸਿਆ ਸੈਦ ਖਾਨ। ਆਖਣ ਲੱਗਾ, ਦਸ ਹਜ਼ਾਰ ਫੌਜ ਮੈਂ ਕੀ ਕਰਨੀ ਸੀ, ਇਹ ਤਾਂ ਇੱਕ ਹਜ਼ਾਰ ਫੌਜ ਨਾਲ ਹੀ ਅਨੰਦਪੁਰ ਵਾਲੇ ਗੁਰੂ ਨੂੰ ਲੈ ਜਾਣਾ ਸੀ। ਪਰ ਜਦੋਂ ਜੰਗ ਦਾ ਮੈਦਾਨ ਪਹਿਲੇ ਦਿਨ ਦੇਖਿਆ, ਹੈਰਾਨ ਰਹਿ ਗਿਆ ਕਿ ਇਤਨੇ ਕੁ ਸੈਨਿਕ ਜਿਹੜੇ ਢਹਿ ਢੇਰੀ ਹੋ ਗਏ। ਅੱਜ ਮਨ ਵਿੱਚ ਪੁਕਾਰ ਕਰਦਾ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਹਨੂੰ ਫੜਨ ਜਾ ਰਿਹਾ ਹੈ, ਮੇਰੀ ਭੈਣ ਜਿਹੜੀ ਆਖ ਰਹੀ ਕਿਤੇ ਸੱਚ ਤਾਂ ਨਹੀਂ ਕਹਿ ਰਹੀ ਕਿ ਅੱਲਾ ਦਾ ਨੂਰ ਹੈ। ਮਨੋਂ ਹੀ ਮਨ ਇਹਨੇ ਅਰਦਾਸ ਕੀਤੀ ਜੰਗ ਦੇ ਮੈਦਾਨ ਤੇ, ਆਖਣ ਲੱਗਾ ਜੇ ਵਾਕਈ ਗੁਰੂ ਗੋਬਿੰਦ ਸਿੰਘ ਰੱਬ ਦਾ ਰੂਪ ਹੈ, ਵਾਕਈ ਅੱਲਾ ਦਾ ਨੂਰ ਹੈ, ਜੇ ਵਾਕਈ ਰੱਬ ਦਾ ਨੂਰ ਹੈ, ਵਾਕਈ ਰੱਬ ਹੈ, ਤਾਂ ਮੇਰੇ ਸਾਹਮਣੇ ਆ ਜਾਏ। ਕਹਿੰਦੇ ਜੰਗ ਦੇ ਮੈਦਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਸ ਵੇਲੇ ਉਹਨਾਂ ਅੱਖ ਪਲਕੀ, ਸਾਹਮਣੇ ਗੁਰੂ ਗੋਬਿੰਦ ਸਿੰਘ ਮਹਾਰਾਜ। ਮਹਾਰਾਜ ਨੇ ਆਖਿਆ ਹੈ, ਕਰ ਭਾਈ ਵਾਰ। ਤਾਂ ਸਾਧ ਸੰਗਤ ਜਿਸ ਵੇਲੇ ਵਾਰ ਕਰਨ ਲੱਗਿਆ ਹੈ, ਹੱਥ ਕੰਬਣ ਲੱਗ ਗਏ ਸਾਹਮਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਖ ਕਰਕੇ ਜੰਗ ਦੇ ਮੈਦਾਨ 'ਤੇ।
ਹੁਣ ਜਿਸ ਵੇਲੇ ਹਥਿਆਰ ਥੱਲੇ ਸੁੱਟੇ ਉਤਰਿਆ ਹੈ, ਮਹਾਰਾਜ ਦੇ ਚਰਨਾਂ ਨੂੰ ਫੜਿਆ ਹੈ, ਮਹਾਰਾਜ ਨੇ ਆਖਿਆ, ਭਾਈ ਤੇਰਾ ਕੰਮ ਨਹੀਂ ਜੰਗ ਦੇ ਮੈਦਾਨ ਤੇ, ਤੇਰਾ ਕਾਰਜ ਹੁਣ ਭਗਤੀ ਵਾਲਾ ਹੈ, ਜਾ ਕੇ ਨਾਮ ਜਪ। ਤਾਂ ਆਖਿਆ ਜਾਂਦਾ ਹੈ ਉਤੋਂ ਹੀ ਇਹ ਜਿਹੜਾ ਪੌਂਟੇ ਸਾਹਿਬ ਨੂੰ ਚਲਾ ਗਿਆ ਸੀ ਸੈਦ ਖਾਂ। ਤਾਂ ਆਖਦੇ ਹਨ ਜਿਨ੍ਹਾਂ ਨੇ ਵੀ ਓਟ ਆਸਰਾ ਗੁਰੂ ਦਾ ਲਿਆ ਹੈ, ਜਿਸ ਤਰ੍ਹਾਂ ਭੈਣ ਨਸੀਰਾ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਓਟ ਆਸਰਾ ਲਿਆ, ਅਰਦਾਸ ਬੇਨਤੀ ਕੀਤੀ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਐਸ ਐ ਸਿੱਖਾ, ਜਿਸ ਵੇਲੇ ਤੂੰ ਇਸ ਤਰ੍ਹਾਂ ਭਾਵਨਾ ਦੇ ਨਾਲ ਅਰਦਾਸ ਕਰੇਂਗਾ ਕਿ ਗੁਰੂ ਤੇਰੀ ਅਰਦਾਸ ਨਹੀਂ ਸੁਣੇਗਾ, ਮਾਲਕ ਤੇਰੀ ਅਰਦਾਸ ਨਹੀਂ ਸੁਣੇਗਾ। ਕਹਿੰਦੇ ਓਟ ਆਸਰਾ ਲੈਣਾ ਉਸ ਗੋਬਿੰਦ ਦਾ ਲੈ, ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਉਹਨਾਂ ਨੂੰ ਆਖਦੇ ਹਨ ਫਿਰ ਜ਼ਹਿਰ ਜਿਹੜਾ ਹੈ ਨਹੀਂ ਵਿਆਪਦਾ ਹੈ, ਮਾਇਆ ਜਿਹੜੀ ਹੈ ਨਹੀਂ ਵਿਆਪਦੀ। ਵਿਖਿਆ ਪੋ ਨਾ ਸਕਈ, ਜਿਹੜੇ ਮਾਲਕ ਦੇ ਗੁਣਾਂ ਨੂੰ ਗਾਉਂਦਾ ਕਰਦੇ ਨੇ। ਮਿਲ ਸਾਧੂ ਗੁਣ ਗਾ ਕਰ ਗਏ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜੀਆਂ। ਕਰਦਾ ਭਾਵ ਹੈ ਹੱਥ, ਜਿਨ੍ਹਾਂ ਨੂੰ ਮਾਲਕ ਨੇ ਆਪਣਾ ਮਿਹਰਾਂ ਭਰਿਆ ਹੱਥ ਦੇ ਕਰਕੇ ਰੱਖਣਾ ਕੀਤਾ, ਕਹਿੰਦੇ ਉਹ ਫਿਰ ਕਦੇ ਵਿਛੋੜੇ, ਉਹਨਾਂ ਦਾ ਵਿਛੋੜਾ ਨਹੀਂ ਪੈਂਦਾ। ਬਹੁੜ ਨਾ ਵਿਛੜੀਆਂ ਬਾਹਰ ਜਾਉ ਲਖ ਬੇਰੀਆਂ, ਹਰ ਸੱਜਣ ਅਗਮ ਅਗਾਹ। ਪਰਮਾਤਮਾ ਅਗੰਮ ਹੈ, ਅਗਾਹ ਹੈ। ਕਹਿੰਦੇ ਮੈਂ ਲੱਖ ਵਾਰ ਪਰਮਾਤਮਾ ਤੋਂ ਵਾਰਨੇ ਜਾਂਦਾ ਹਾਂ। ਸਰਮ ਪਈ ਨਾਰਾਇਣੇ ਨਾਨਕ ਦਰ ਪਈਆਂ। ਜਿਨ੍ਹਾਂ ਜਿਨ੍ਹਾਂ ਨੇ ਵੀ ਫਿਰ ਮਾਲਕ ਦਾ ਓਟ ਆਸਰਾ ਲਿਆ, ਪਰਮਾਤਮਾ ਦਾ ਆਸਰਾ ਲਿਆ, ਆਖਦੇ ਹਨ ਪਰਮਾਤਮਾ ਦੇ ਦਰ ਆਇਆ, ਗੁਰੂ ਦੇ ਦਰ ਆਇਆ ਨੂੰ ਗੁਰੂ ਨੂੰ ਉਹਨਾਂ ਦੀ ਲਾਜ ਰੱਖਣੀ ਪਈ। ਪੋਖ ਸੁਹੰਦਾ ਸਰਬ ਸੁਖ, ਪੋਹ ਦਾ ਮਹੀਨਾ ਉਹਨਾਂ ਵਾਸਤੇ ਸੁਹਾਵਣਾ ਹੈ। ਜਿਸ ਬਖਸ਼ੇ ਬੇਪਰਵਾਹ, ਜਿਨ੍ਹਾਂ ਨੂੰ ਮਾਲਕ ਆਪ ਬਖਸ਼ ਦਿੰਦਾ ਹੈ, ਆਪ ਜਿਨ੍ਹਾਂ ਤੇ ਰਹਿਮਤ ਮਿਹਰ ਕਰਦੇ ਹਨ ਜੀ।